ਕਹਾਣੀ ਸਭ ਕੁੱਝ ਤੁਹਾਡੇ ਹੱਥ ਵਿੱਚ ਹੈ। ਮਾਰੂਥਲ ਵਿੱਚੋਂ ਦੀ ਲੰਘਦਿਆਂ ਇੱਕ ਆਦਮੀ ਬੜਬੜਾਉਂਦਾ ਹੋਇਆ ਬੋਲ ਰਿਹਾ ਸੀ, "ਇਹ ਕਿੰਨਾ ਕੂੜਾ-ਕਰਕਟ ਹੈ! ਇਹ ਹਰਿਆ-ਭਰਿਆ ਨਹੀਂ ਹੈ। ਇਹ ਕਿਵੇਂ ਹੋ ਸਕਦਾ ਹੈ? ਇੱਥੇ ਪਾਣੀ ਦਾ ਨਾਮੋ-ਨਿਸ਼ਾਨ ਵੀ ਨਹੀਂ ਹੈ।" ਜਿਵੇਂ-ਜਿਵੇਂ ਉਹ ਝੁਲਸਦੀ ਰੇਤ ਵਿੱਚ ਅੱਗੇ ਵਧ ਰਿਹਾ ਸੀ, ਉਸ ਦਾ ਗੁੱਸਾ ਵੀ ਵਧਦਾ ਜਾ ਰਿਹਾ ਸੀ। ਅਖੀਰ ਅਸਮਾਨ ਵੱਲ ਵੇਖ ਕੇ ਗੁੱਸੇ ਨਾਲ ਬੋਲਿਆ, "ਰੱਬਾ, ਤੂੰ ਇੱਥੇ ਪਾਣੀ ਕਿਉਂ ਨਹੀਂ ਦਿੰਦਾ? ਜੇ ਇੱਥੇ ਪਾਣੀ ਹੁੰਦਾ ਤਾਂ ਕੋਈ ਵੀ ਇੱਥੇ ਆ ਕੇ ਰੁੱਖ ਅਤੇ ਪੌਦੇ ਉਗਾ ਸਕਦਾ ਸੀ ਅਤੇ ਫਿਰ ਇਹ ਜਗ੍ਹਾ ਕਿੰਨੀ ਸੁੰਦਰ ਬਣ ਜਾਂਦੀ।" ਇਹ ਕਹਿ ਕੇ ਉਹ ਅਸਮਾਨ ਵੱਲ ਦੇਖਦਾ ਰਿਹਾ, ਜਿਵੇਂ ਉਹ ਰੱਬ ਦੇ ਜਵਾਬ ਦੀ ਉਡੀਕ ਕਰ ਰਿਹਾ ਹੋਵੇ। ਉਦੋਂ ਹੀ ਇੱਕ ਚਮਤਕਾਰ ਹੁੰਦਾ ਹੈ। ਜਿਵੇਂ ਹੀ ਉਹ ਅੱਖਾਂ ਮੀਟਦਾ ਹੈ, ਉਸ ਨੂੰ ਸਾਹਮਣੇ ਇੱਕ ਖੂਹ ਦਿਖਾਈ ਦਿੰਦਾ ਹੈ। ਉਹ ਸਾਲਾਂ ਤੋਂ ਉਸ ਇਲਾਕੇ ਵਿੱਚ ਆਉਂਦਾ-ਜਾਂਦਾ ਰਿਹਾ ਸੀ, ਪਰ ਅੱਜ ਤੱਕ ਉਸ ਨੇ ਉੱਥੇ ਖੂਹ ਨਹੀਂ ਸੀ ਦੇਖਿਆ। ਉਹ ਹੈਰਾਨ ਹੋ ਕੇ ਖੂਹ ਵੱਲ ਭੱਜਿਆ। ਖੂਹ ਪਾਣੀ ਨਾਲ ਭਰਿਆ ਹੋਇਆ ਸੀ। ਉਸ ਨੇ ਇੱਕ ਵਾਰ ਫਿਰ ਅਸਮਾਨ ਵੱਲ ਦੇਖਿਆ ਤੇ ਪਾਣੀ ਲਈ ਧੰਨਵਾਦ ਕਰਨ ਦੀ ਬਜਾਏ ਇਹ ਕਿਹਾ ਕਿ ਪਾਣੀ ਤਾਂ ਠੀਕ ਹੈ। ਪਰ ਇਸ ਨੂੰ ਕੱਢਣ ਦੇ ਲਈ ਨਾ ਤਾਂ ਕੋਈ ਰਸਤਾ ਹੋਣਾ ਚਾਹੀਦਾ ਹੈ। ਉਸ ਨੇ ਦੱਸਿਆ ਕਿ ਉਸ ਨੇ ਖੂਹ ਦੇ ਕੋਲ ਇੱਕ ਰੱਸੀ ਅਤੇ ਬਾਲਟੀ ਪਈ ਦੇਖੀ। ਇੱਕ ਵਾਰ ਉਸ ਨੂੰ ਫਿਰ ਆਪਣੀਆਂ ਅੱਖਾਂ 'ਤੇ ਵਿਸ਼ਵਾਸ ਨਹੀਂ ਸੀ ਹੋ ਰਿਹਾ ਕਿ ਉਸ ਨੇ ਕੁਝ ਘਬਰਾਹਟ ਨਾਲ ਅਸਮਾਨ ਵੱਲ ਦੇਖਿਆ ਤੇ ਕਿਹਾ, "ਪਰ ਮੈਂ ਇਹ ਪਾਣੀ ਕਿਵੇਂ ਚੁੱਕਾਂਗਾ?" ਉਦੋਂ ਹੀ ਉਸ ਨੂੰ ਮਹਿਸੂਸ ਹੁੰਦਾ ਹੈ ਕਿ ਕੋਈ ਉਸ ਨੂੰ ਪਿੱਛੇ ਤੋਂ ਛੂਹ ਰਿਹਾ ਹੈ। ਜਦੋਂ ਉਸ ਨੇ ਪਿੱਛੇ ਮੁੜ ਕੇ ਦੇਖਿਆ ਤਾਂ ਉਸ ਦੇ ਪਿੱਛੇ ਇੱਕ ਊਠ ਖੜ੍ਹਾ ਸੀ। ਹੁਣ ਉਹ ਮਨੁੱਖ ਬਹੁਤ ਘਬਰਾਇਆ ਹੋਇਆ ਹੈ। ਉਸ ਨੂੰ ਲੱਗਦਾ ਹੈ ਕਿ ਉਸ ਨੂੰ ਮਾਰੂਥਲ ਵਿੱਚ ਹਰਿਆਲੀ ਲਿਆਉਣ ਦੇ ਕੰਮ ਵਿੱਚ ਨਹੀਂ ਫਸਣਾ ਚਾਹੀਦਾ ਅਤੇ ਇਸ ਵਾਰ ਉਹ ਅਸਮਾਨ ਵੱਲ ਦੇਖੇ ਬਿਨਾਂ ਤੇਜ਼ ਕਦਮਾਂ ਨਾਲ ਅੱਗੇ ਵਧਣਾ ਸ਼ੁਰੂ ਕਰ ਦਿੰਦਾ ਹੈ। ਉਸ ਨੇ ਹਜੇ ਇੱਕ ਜਾਂ ਦੋ ਕਦਮ ਹੀ ਚੁੱਕੇ ਸਨ ਕਿ ਉੱਡਦੇ ਕਾਗਜ਼ ਦਾ ਇੱਕ ਟੁਕੜਾ ਉਸ ਦੇ ਨਾਲ ਚਿਪਕ ਗਿਆ। ਉਸ ਟੁਕੜੇ 'ਤੇ ਲਿਖਿਆ ਹੈ, "ਮੈਂ ਤੁਹਾਨੂੰ ਪਾਣੀ, ਬਾਲਟੀ ਅਤੇ ਰੱਸੀ ਦਿੱਤੀ। ਪਾਣੀ ਲੈ ਜਾਣ ਦੇ ਸਾਧਨ ਵੀ ਦਿੱਤੇ। ਹੁਣ ਤੁਹਾਡੇ ਕੋਲ ਉਹ ਸਭ ਕੁਝ ਹੈ ਜੋ ਤੁਹਾਨੂੰ ਮਾਰੂਥਲ ਨੂੰ ਹਰਿਆ-ਭਰਿਆ ਬਣਾਉਣ ਲਈ ਚਾਹੀਦਾ ਹੈ। ਹੁਣ ਸਭ ਕੁਝ ਤੁਹਾਡੇ ਹੱਥ ਵਿੱਚ ਹੈ।" ਉਹ ਆਦਮੀ ਇੱਕ ਪਲ ਲਈ ਰੁਕ ਗਿਆ, ਪਰ ਅਗਲੇ ਪਲ ਹੀ ਉਹ ਅੱਗੇ ਵਧਿਆ ਅਤੇ ਮਾਰੂਥਲ ਕਦੇ ਹਰਾ-ਭਰਾ ਨਹੀਂ ਹੋਇਆ। ਇਸ ਕਹਾਣੀ ਦਾ ਮੋਰਲ ਇਹ ਹੈ ਕਿ ਸਭ ਕੁਝ ਤੁਹਾਡੇ ਹੱਥ ਵਿੱਚ ਹੈ, ਅਗਰ ਤੁਸੀਂ ਕਰਨਾ ਹੋਵੇ।